ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਤੁਹਾਡੇ ਵਾਸਤੇ 20 ਤੋਂ 25 ਨਗ ਲੈ ਕੇ ਆਏ ਸੇਲ ਵਾਸਤੇ, ਜਿਹਦੇ ਵਿੱਚ 10 ਤੋਂ 15 ਨਗ ਤਾਜ਼ੇ ਸੂਏ ਹੋਏ ਨੇ ਤੇ 8-10 ਨਗ ਨੇ ਜਿਹੜੇ ਉਹ ਗੱਭਣ ਨੇ। ਅੱਜ ਆਪਾਂ 24 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਕੁਝ ਗਾਵਾਂ ਆਪਣੇ ਕੋਲੇ ਗੱਭਣ ਨੇ, 8-9 ਨਗ, ਤੇ 10-12 ਨਗ ਆਪਣੇ ਕੋਲੇ ਤਾਜ਼ੀਆਂ ਸੂਈਆਂ ਹੋਈਆਂ ਵਹਿੜਾਂ ਨੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਮੋਟੀ ਮੋਟੀ ਡਿਟੇਲ ਸਾਰੇ ਪਸ਼ੂਆਂ ਦੀ ਮਿਲੂਗੀ, ਜਿਹਦੇ ਵਿੱਚ ਸਾਹੀਵਾਲ ਹੈਗੀ ਆਪਣੇ ਕੋਲੇ ਟੌਪ ਦਾ ਨਗੀਨਾ ਜਰਸੀ ਵੱਛੀ ਖੀਰੀ ਵਿਦ ਰਿਕਾਰਡ ਸਾਰਾ, ਤੇ ਕ੍ਰੋਸ ਅੰਗ ਦੇ ਵਿੱਚ ਤਾਜ਼ੀਆਂ ਸੂਈਆਂ ਗਾਵਾਂ ਤੇ ਬੱਚੇ ਵੀ ਮਗਰ ਕਈਆਂ ਦੇ ਵੱਛੀਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਇਹਨਾਂ ਦੇ ਵਿੱਚੋਂ ਕੁਝ ਵੱਛੀਆਂ ਨੇ, ਤਿੰਨ ਚਾਰ ਵੱਛੀਆਂ ਨੇ ਤੇ ਤਿੰਨ ਚਾਰ ਵੱਛੇ ਨੇ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਸੋ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਆਪਣੇ ਜਿਹੜੇ ਲਵੇ ਪਿੰਡ ਨੇ ਉਹ ਚੌਹਾਨ ਕੇ, ਰੈਸਰ, ਚੰਨਣਵਾਲ, ਛੀਨੀਵਾਲ, ਵੱਡਾ ਛੀਨੀਵਾਲ ਜਿਹਨੂੰ ਕਹਿੰਦੇ ਆ, ਸਹਿਜੜਾ, ਇਹ ਆਪਣੇ ਪਿੰਡ ਲਵੇ ਰਹਿ ਜਾਂਦੇ ਨੇ। ਕਲਾਲਾ ਪਿੰਡ ਆਪਣਾ, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਆ। 9478263916, 98784 48264, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ WhatsApp ਤੇ ਵੀਡੀਓ ਪਾ ਕੇ ਜੀ। ਸੋ ਇੱਕ ਨੰਬਰ ਤੋਂ ਆਪਾਂ ਜਰਸੀ ਤੋਂ ਸਟਾਰਟ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਹਜੇ ਦੁੱਧ ਦੰਦਾਂ ਦੇ ਵਿੱਚ ਬੱਚਾ ਹੈਗਾ, ਇਹ ਪਿਓਰ ਖੀਰੀ ਵੱਛੀ ਆ, ਇਹਦੇ ਮਗਰ ਮੇਲ ਕਾਫ ਆ। ਤੁਹਾਨੂੰ ਆਪਾਂ ਦੰਦ ਪੱਟ ਕੇ ਦਿਖਾਵਾਂਗੇ। ਇਹਦੀ ਉਮਰ ਜਿਹੜੀ 21-22 ਮਹੀਨੇ ਦੀ ਉਮਰ ਆ, ਜਮਾ ਕੱਚੀ ਖੀਰੀ ਆ ਜਿਹਨੂੰ ਕਹਿ ਸਕਦੇ ਆਪਾਂ। ਫੇਸ ਕੁਆਲਿਟੀ ਵੱਛੀ ਦੇਖ ਸਕਦੇ ਹੋ ਤੁਸੀਂ, ਬੋਦੇ ਵਾਲੀ ਵੱਛੀ ਆ। ਬਾਕੀ ਥਣ ਹੱਥੀਂ ਚੁਆਈ ਵਾਲਾ ਸੋਹਣਾ। ਸੋ ਬਰੀਡ ਬਰੂਡ ਦੇਖ ਸਕਦੇ ਹੋ ਵੱਛੀ ਦੀ ਕਿੰਨੀ ਆ। ਤੁਹਾਨੂੰ ਦੰਦ ਆਪਾਂ ਪੱਟ ਕੇ ਦਿਖਾਉਣੇ ਆ। ਕੱਚੀ ਖੀਰੀ ਆ, ਪਰਸੋਂ ਚੌਥੇ ਦੀ ਡਿਲੀਵਰੀ ਹੋਈ ਆ। ਮੰਨ ਕੇ ਚੱਲੋ ਵੀ ਅੱਜ ਤੀਜਾ ਚੌਥਾ ਦਿਨ ਆ, 12-13 ਕਿਲੋ ਬੌਹਲੀ ਹੁਣ ਇਹਦੇ ਥੱਲੇ ਹਾਜ਼ਰ ਆ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ, ਖੁੱਲ੍ਹਾ ਡੁੱਲ੍ਹਾ ਹਵਾਨਾ ਗਾ, ਦੇਖ ਸਕਦੇ ਹੋ। ਕੱਚੀ ਖੀਰੀ ਆ, ਦੇਖੋ ਬਿਲਕੁਲ ਕੱਚੀ ਖੀਰੀ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਹੋਇਆ, ਛੱਡ ਦੇ ਪੁੱਤ, ਤਾਂ ਆਨਲਾਈਨ ਵੀ ਭੇਜੀ ਜਾਊਗੀ। ਥਣਾਂ ਦੀ ਇਹ ਪਾਸ ਹੋ ਚੁੱਕੀ ਆ। Full height, full length, pure ਖੀਰਾ ਬੱਚਾ ਹੈਗਾ। ਤੁਸੀਂ ਦੇਖ ਸਕਦੇ ਹੋ ਲੇਵੇ ਦੀ ਪੂਰੀ ਖੁੱਲ੍ਹੀ ਡੁੱਲੀ ਆ, ਬੌਹਲਿਓਂ ਸਾਫ਼ ਆ ਬਿਲਕੁਲ। ਇਹ ਹੁਣ ਮੰਨ ਕੇ ਚੱਲੋ 13 ਕਿਲੋ ਬੌਹਲਾ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ। ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਜਰਸੀ ਬੱਚਾ ਦਿਖਾਤਾ, ਖੀਰਾ ਬੱਚਾ ਦਿਖਾਤਾ। ਸੋ 2 ਨੰਬਰ ਤੇ ਵੱਛੀ ਜਿਹੜੀ ਇਹ ਵੱਛੀ ਦੋ ਦੰਦ ਆ, ਇਹਦੇ ਥੱਲੇ 16-17 ਕਿਲੋ ਬੌਹਲੀ ਆ। ਸੋ ਇਹ ਦੋ ਦੰਦ ਬੱਚਾ ਗਾ, ਇਹਦੇ ਥੱਲੇ 16-17 ਕਿਲੋ ਬੌਹਲੀ ਆ। 2 ਨੰਬਰ ਤੇ ਆ ਗਈ। 3 ਨੰਬਰ ਵਾਲੀ ਵੱਛੀ ਜਿਹੜੀ, ਸਾਰਾ ਰਿਕਾਰਡ ਆ ਵੱਛੀ ਦਾ ਇਹਦਾ। ਇਹ ਪਰਸੋਂ ਸੂਈ ਆ, ਸਟਾਰਟਿੰਗ ਬੌਹਲੀ 20 ਕਿਲੋ ਆ। ਤੁਸੀਂ ਦੇਖ ਸਕਦੇ ਹੋ ਬੁਲਬੁਲ ਦਾ ਬੱਚਾ ਹੀ ਆ, ਫੁੱਲ ਬਰੀਡ ਦੇ ਵਿੱਚ ਆ, ਸਾਰਾ ਰਿਕਾਰਡ ਆ, ਵਿਦ ਰਿਕਾਰਡ ਆ। ਇਹ 3 ਦਿਨਾਂ ਦੀ ਸੂਈ ਥੱਲੇ 20 ਕਿਲੋ ਬੌਹਲਾ ਹੁਣ ਹਾਜ਼ਰ ਆ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ 3 ਨੰਬਰ ਵਾਲੀ ਵੱਛੀ। ਸੋ ਦੇਖ ਸਕਦੇ ਹੋ, ਹਵਾਨਾ ਹਵੂਨਾ ਚੈੱਕ ਕਰ ਸਕਦੇ ਹੋ, ਹਾਈਟ ਲੈਂਥ ਫੁੱਲ ਆ ਵੱਛੀ ਦੀ, ਦੋ ਦੰਦ ਮੂੰਹੋਂ ਆ, ਪਰਸੋਂ ਸੂਈ ਆ, 20 ਕਿਲੋ ਬੌਹਲੀ ਆ। 3 ਨੰਬਰ ਤੇ ਇਹ ਆ ਗਈ। ਇਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਸੋ 4 ਨੰਬਰ ਵਾਲੀ ਵੱਛੀ ਜਿਹੜੀ, ਇਹ ਵੀ ਸੂਈ ਹੋਈ ਆ। ਇਹ ਵੱਛੀ ਜਿਹੜੀ, ਇਹ ਥੱਲੇ 23-24 ਕਿਲੋ ਦੁੱਧ ਹਾਜ਼ਰ ਆ, ਹੁਣ 23-24 ਕਿਲੋ ਦੁੱਧ ਹਾਜ਼ਰ ਆ। ਸੋ ਇਹ 5 ਨੰਬਰ ਵਾਲੀ ਵੱਛੀ ਜਿਹੜੀ, ਇਹ 5 ਨੰਬਰ ਵਾਲੀ ਥੱਲੇ 25 ਕਿਲੋ ਦੁੱਧ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। 5 ਨੰਬਰ ਵਾਲੀ ਥੱਲੇ 25 ਕਿਲੋ ਰੈਡੀ ਆ। 6 ਨੰਬਰ ਵਾਲੀ ਥੱਲੇ 18-19 ਲੀਟਰ ਰੈਡੀ ਆ। ਇਹ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ, 18-19 ਲੀਟਰ ਰੈਡੀ ਆ। ਅੱਗੇ 7 ਨੰਬਰ, ਇਹਦੇ ਥੱਲੇ 20 ਕਿਲੋ ਦੁੱਧ, ਕੋਈ ਮਰਜ਼ੀ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। 20 ਕਿਲੋ ਦੁੱਧ ਰੈਡੀ ਆ, ਮਗਰ ਵੱਛੀ ਆ ਇਹਦੇ, ਇਹਦੇ ਮਗਰ ਵੱਛੀ ਆ, 20 ਕਿਲੋ ਦੁੱਧ ਰੈਡੀ ਆ, ਹੱਥੀਂ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਸੋ ਇਧਰ ਮੈਂ ਸੱਤ ਨਗ ਦਿਖਾ ਚੁੱਕਿਆ ਤੁਹਾਨੂੰ, ਜਿਨ੍ਹਾਂ ਥੱਲੇ ਜਿੰਨਾ ਜਿੰਨਾ ਦੁੱਧ ਰੈਡੀ ਆ, ਉਹ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਪਹਿਲਣਾਂ ਵੱਛੀਆਂ ਆ ਗਈਆਂ ਤਿੰਨੇ, ਦੰਦਾਂ ਦੇ ਵਿੱਚ ਆ ਗਈ ਖੀਰੀ, ਦੋ ਦੰਦ, ਦੋ ਦੰਦ ਵੱਛੀਆਂ ਆ ਗਈਆਂ, ਬੱਚੇ ਇਹਨਾਂ ਦੇ ਆ ਬੰਜੇ ਹੋਏ ਆ। ਬਾਕੀ ਇਹ ਵੱਛੀ ਤੋਰ ਪੁੱਤ, ਇਹ ਕ੍ਰਾਸ ਅੰਗ ਦੇ ਵਿੱਚ ਵੱਛੀ ਆ ਗਈ। ਪਲੂਣ ਨੇ 23-24 ਕਿਲੋ ਦੁੱਧ ਦਿੱਤਾਗਾ। ਕੱਲ੍ਹ ਇਹਦੀ ਡਿਲੀਵਰੀ ਹੋਈ ਆ, ਹੁਣ ਸਟਾਰਟਿੰਗ ਬੌਹਲਾ 20 ਕਿਲੋ ਆ। ਕੱਲ੍ਹ ਇਹਦੀ ਡਿਲੀਵਰੀ ਹੋਈ ਆ, ਮਗਰ ਇਹਦੇ ਵੱਛੀ ਆ। ਸੋ ਵੱਛੀ ਆ ਦੇਖ ਸਕਦੇ ਹੋ ਤੁਸੀਂ, ਮਗਰ ਵੱਛੀ ਆ, ਜਰਸੀ ਕ੍ਰਾਸ ਦੇ ਵਿੱਚ ਵੱਛੀ ਆ ਗਈ, ਮਗਰ ਵੱਛੀ ਆ। ਸੋ ਕੱਲ੍ਹ ਇਹਦੀ ਡਿਲੀਵਰੀ ਹੋਈ ਆ, 23-24 ਕਿਲੋ ਦਾ ਰਿਕਾਰਡ ਆ ਪਲੂਣ ਦਾ। ਦੂਜਾ ਸੂਆ ਸੂਈ ਆ। ਹਵਾਨੇ ਦੀ ਸ਼ੇਪ ਤੁਸੀਂ ਦੇਖੋ, ਇਸ ਵਾਰੀ 25 ਤੋਂ ਬਾਹਰ ਦੁੱਧ ਪਾ ਦੂ। ਬਾਡੀ ਬੁੱਡੀ ਬਹੁਤ ਤਗੜੀ ਆ ਵੱਛੀ ਦੀ, ਥੋੜ੍ਹੀ ਕ੍ਰਾਸ ਅੰਗ ਦੇ ਵਿੱਚ ਆ ਗਈ। ਅੱਗੇ ਪਿੱਛੇ ਦਾ ਹਵਾਨਾ ਦੇਖੋ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਚਾਰੇ ਥਣ ਗੁੱਠਾਂ ਤੇ ਲੱਗੇ ਵੇ ਆ, ਪੋਲੀ ਤੇ ਮੋਟੀ ਚਵਾਈ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਦੇਖੋ ਕ੍ਰਾਸ ਅੰਗ ਦੇ ਵਿੱਚ ਵੱਛੀ ਤੋਰ ਕੇ ਥੋੜ੍ਹਾ ਬੱਚਾ ਕਰਕੇ ਤੇਜ਼ੀ ਜ਼ਰੂਰ ਕਰਦੀ ਆ। ਅੱਗੇ ਪਿੱਛੇ ਦਾ ਹਵਾਨਾ ਦੇਖੋ, ਸਮੀ ਪਲੀ ਫੁੱਲ ਆ, ਫੁੱਲ ਹਾਈਟ। ਮੋੜ ਲਿਆ ਪੁੱਤ, ਮੋੜ ਲਿਆ। ਫੁੱਲ ਹਾਈਟ ਫੁੱਲ ਲੈਂਥ, ਲੈ ਚੱਲ ਖੁਰਲੀ ਦੇ। ਅੱਗੇ ਪਿੱਛੇ ਦਾ ਹਵਾਨਾ ਗਾ। ਸਟਾਰਟਿੰਗ ਬੌਹਲੀ 20 ਕਿਲੋ ਆ। ਪਰਸੋਂ ਇਹਦੀ ਡਿਲੀਵਰੀ ਹੋਈ ਆ, ਮਗਰ ਵੱਛੀ ਆ ਗਈ, ਪੋਲੀ ਤੇ ਮੋਟੀ ਚਵਾਈ ਆ ਪੂਰੀ, ਤੁਸੀਂ ਦੇਖ ਸਕਦੇ ਹੋ। ਦੁੱਧ ਇਹਨੇ 25 ਤੋਂ ਬਾਹਰ ਪਾ ਦੇਣਾ ਇਸ ਵਾਰ ਚੰਗੀ ਸੇਵਾ ਦੇ ਨਾਲ। ਸੋ ਅੱਗੇ ਨਾਲ ਇਹਦੇ ਨਗੀਨਾ ਦਿਖਾਉਣੇ ਆ, ਖੀਰੀ ਵੱਛੀ, ਖੀਰੀ ਵੱਛੀ ਆ, ਸਾਰਾ ਰਿਕਾਰਡ ਆ ਵੱਛੀ ਦਾ। ਜਰਸੀ ਵਿੱਚ ਆ ਗਈ ਨਗੀਨਾ ਟੌਪ ਦਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਆਪਾਂ ਨੂੰ ਚੰਗੀ ਜਰਸੀ ਚਾਹੀਦੀ ਆ ਰਿਕਾਰਡ ਵਾਲੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਬਹੁਤ ਟੌਪ ਦੇ ਰਿਕਾਰਡ ਦੀ ਵੱਛੀ ਆ ਇਹ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਵਾਨਾ ਦੇਖੋ ਤੁਸੀਂ, ਹਜੇ 5-7 ਦਿਨ ਸੂਣ ਨੂੰ ਬਾਕੀ ਆ। ਬਾਕੀ ਬਰੀਡ ਚੈੱਕ ਕਰਿਓ, ਬੋਦਾ ਬਾਦਾ ਦੇਖੋ ਵੱਛੀ ਦਾ, ਹਾਈਟ ਲੈਂਥ ਵਧੀਆ ਹੈਗੀ ਵੱਛੀ ਦੀ। ਸਾਰਾ ਰਿਕਾਰਡ ਇਹਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਲੱਗਿਆ ਹੋਇਆ। ਤੁਰਦੀ ਵੱਛੀ ਦੀ ਤੁਸੀਂ ਹਾਈਟ ਲੈਂਥ ਦੇਖ ਸਕਦੇ ਹੋ।
ਪੂਰੇ ਟੌਪ ਦੇ ਰਿਕਾਰਡ ਦੀ ਵੱਛੀ ਆ। ਮੋੜ ਲੈ, ਮੋੜ ਲੈ। ਸੋ ਸਾਰਾ ਰਿਕਾਰਡ ਇਹਦਾ ਵੱਛੀ ਦਾ ਮਿਲ ਜੂਗਾ। ਪਹਿਲਾ ਸੂਆ ਸੂਰੀ ਆ। ਸੋ ਦੇਖ ਸਕਦੇ ਹੋ ਤੁਸੀਂ, ਸਾਈਨਿੰਗ ਸੂਇਨਿੰਗ ਬਹੁਤ ਆ ਵੱਛੀ ਦੀ। ਸੋ ਖੁੱਲ੍ਹੀ ਫਿਰਦੀ ਆਈ ਕਰਕੇ ਥੋੜ੍ਹੀ ਜਿਹੀ ਧਲਿਆਰੇ ਦੀ ਔਲ ਮੰਨਦੀ ਆ ਰੱਸੇ ਦੀ। ਸੋ ਇਹ ਆਪਾਂ ਕੱਚੀ ਖੁਰਲੀ ਤੇ 2 ਨੰਬਰ ਤੇ ਦਿਖਾਤੀ। ਅੱਗੇ ਸਾਹੀਵਾਲ ਆ, ਇਹ ਤਾਜੀ ਸੂਈ ਹੋਈ ਆ। ਇਹਦੇ ਥੱਲੇ 14-15 ਕਿਲੋ ਬੌਲਾ ਹੈਗਾ, ਤਾਜੀ ਸੂਈ ਆ, ਠੰਡੀ ਸੀਲ ਪੂਰੀ ਆ ਦੇ ਇਹ ਆ। ਦੇਖ ਸਕਦੇ ਹੋ ਤੁਸੀਂ ਸਾਹੀਵਾਲ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ ਇਹ, ਜਿੱਧਰ ਮਰਜ਼ੀ ਬਹਿ ਕੇ ਚੋ ਲਿਓ। ਕੱਲਾ ਕੱਲਾ ਨਿਖੜਵਾਂ ਥਣ ਆ ਦੇਖੋ, ਤਾਜੀ ਸੂਈ ਆ, 13-14 ਕਿਲੋ ਸਟਾਰਟਿੰਗ ਬੌਲਾ ਗਾ। ਦੂਜੇ ਪਾਸੇ ਬਹਿ ਜਾ ਪੁੱਤ, ਉੱਠ ਕੇ ਆਈ, ਹੱਥ ਫੇਰਦਾ ਫੇਰਦਾ, ਫੇਰੀ ਚੱਲ, ਫੇਰੀ ਚੱਲ, ਦੂਜੇ ਪਾਸੇ ਬਹਿ ਜਾ। ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ, ਬਹੁਤ ਟੌਪ ਦਾ ਨਗੀਨਾ ਗਾ। ਆਪਣੇ ਚੈਨਲ ਤੇ ਵੀਡੀਓ ਪਾਈ ਵੀ ਆ, ਇੱਕ ਵਾਇਰਲ ਹੋਈ ਆ ਵੀਡੀਓ, ਉਦਾਂ ਦੀ ਸਾਹੀਵਾਲ ਆ ਇਹ, ਕਿਉਂਕਿ ਠੰਡੀ ਸੀਲ ਪੂਰੀ ਆ ਤੇ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਤਾਜੀ ਸੂਈ ਆ। ਸੋ ਨਾਲ ਇਹਦੇ ਪਹਿਲਣ ਵੱਛੀ ਆ, ਇਹ ਦੋ ਦੰਦ ਵੱਛੀ ਆ, ਸਟਾਰਟਿੰਗ ਬੌਲੀ 16-17 ਕਿਲੋ ਆ, ਸੂਈ ਹੋਈ ਆ। ਇਹਦੇ ਥੱਲੇ 23-24 ਕਿਲੋ ਦੁੱਧ ਤਿਆਰ ਆ ਵੱਛੀ ਥੱਲੇ। ਜਿਹੜੀ ਅੱਗੇ ਵੱਛੀ ਆ ਗਈ, ਇਹ ਪਹਿਲਣ ਵੱਛੀ ਆ। ਸੋ ਅੱਗੇ ਵੱਛੀਆਂ ਗੱਭਣਾਂ ਨੇ, ਇਹ ਵੱਛੀਆਂ ਗੱਭਣਾਂ ਨੇ, ਕੁਝ ਕੁ ਦਿਨ ਸੂਣ ਨੂੰ ਲੈਂਦੀਆਂ ਨੇ। ਸੋ ਟੋਟਲ ਆਪਾਂ 22-23 ਨਗ ਤੁਹਾਨੂੰ ਦਿਖਾਤੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।